ਲਓ ਵੀ ਮਿੱਤਰੋ, ਅੱਜ ਆਪਾਂ ਆ ਗਏ ਹਾਂ ਪਟਿਆਲੇ ਤੋਂ ਸੰਗਰੂਰ ਰੋਡ ਤੇ। ਇੱਥੇ ਬਹੁਤ ਹੀ ਵਧੀਆ ਲੋਕੇਸ਼ਨ ਆ ਜੀ ਤੇ ਆਪਾਂ ਇੱਥੇ ਖਾਣ ਪੀਣ ਨਹੀਂ ਆਏ ਜੀ, ਆਪਾਂ ਇੱਥੇ ਬਣਾਵਾਂਗੇ ਪੇਂਟਿੰਗ ਸਿੱਧੂ ਮੂਸੇਵਾਲੇ ਦੀ। ਤੇ ਲਓ ਜੀ, ਡਰਾਇੰਗ ਕਰਕੇ ਕਰਤੀ ਆਪਾਂ ਡਰਾਇੰਗ ਤਿਆਰ ਤੇ ਕਰਦੇ ਹਾਂ ਜੀ ਕੰਮ ਸ਼ੁਰੂ। ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਆਪਾਂ ਕੰਮ ਸ਼ੁਰੂ ਕਰਾਂਗੇ ਪੱਗ ਤੋਂ ਤੇ ਪੱਗ 'ਚ ਰੰਗ ਭਰਨਾ ਕਰਤਾ ਜੀ ਸ਼ੁਰੂ। ਤੇ ਪੱਗ 'ਚ ਰੰਗ ਭਰ ਕੇ ਉਸ ਤੋਂ ਬਾਅਦ ਆਪਾਂ ਫੇਸ ਬਣਾਵਾਂਗੇ, ਫਿਰ ਬਾਹਾਂ ਬਣਾਵਾਂਗੇ, ਫਿਰ ਕੱਪੜੇ ਬਣਾਵਾਂਗੇ। ਤੇ ਲਓ ਜੀ, ਪੱਗ ਆਪਾਂ ਕਰਤੀ ਹੈ ਜੀ ਕੰਪਲੀਟ। ਇਸ ਤੋਂ ਬਾਅਦ ਆਪਾਂ ਭਰਾਂਗੇ ਫੇਸ ਵਿੱਚ ਰੰਗ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡਾ ਕੰਮ ਕਿੱਦਾਂ ਦਾ ਲੱਗਦਾ ਆ। ਲਓ ਜੀ, ਫੇਸ ਤਿਆਰ ਹੋ ਗਿਆ ਜੀ। ਇਸ ਤੋਂ ਬਾਅਦ ਹੁਣ ਹੱਥ ਬਣਾਵਾਂਗੇ, ਬਾਂਹ ਬਣਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਇੱਕ ਕਮੈਂਟ ਸਾਨੂੰ ਬਹੁਤ ਮੋਟੀਵੇਟ ਕਰਦਾ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਬਾਹਾਂ ਤਿਆਰ ਹੋ ਗਈਆਂ, ਘੜੀ ਵੀ ਬਣਾਤੀ ਆ ਤੇ ਹੁਣ ਬਣਾਵਾਂਗੇ ਕੱਪੜੇ। ਬਣੇ ਰਹੋ ਵੀਡੀਓ 'ਚ। ਇਸ ਪੋਜ ਵਿੱਚ ਕੱਪੜਿਆਂ 'ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਜਿਹੜਾ ਬਾਈ ਨੇ ਮਫਲਰ ਪਾਇਆ ਗਲ ਵਿੱਚ, ਇਹਦੇ ਵਿੱਚ ਕੱਪੜਿਆਂ ਦੇ ਬਹੁਤ ਮਿਹਨਤ ਹੈ। ਜਿੱਦਾਂ ਦੋ ਤਿੰਨ ਰੰਗ ਇਹਦੇ ਵਿੱਚ ਆਉਂਦੇ ਆ, ਉਹਨਾਂ ਨੂੰ ਸ਼ੇਡਿੰਗ ਕਰਨੀ ਪੈਂਦੀ ਹੈ ਨਾ ਜੀ। ਅਤੇ ਫਿਰ ਵੀ ਆਪਾਂ ਕਰਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਲਾਸਟ ਵਿੱਚ ਬਣੇ ਰਹੋ ਅਤੇ ਐਂਡ 'ਚ ਦੱਸਿਓ ਵੀ ਕੱਪੜੇ ਕਿੱਦਾਂ ਦੇ ਲੱਗੇ ਸਾਰੇ ਹੀ ਅਤੇ ਕਿੱਦਾਂ ਦੀ ਬਣੀ ਪੇਂਟਿੰਗ। ਤਾਂ ਕਰਕੇ ਆਪਾਂ ਵੀਡੀਓ ਥੋੜ੍ਹੀ ਤੇਜ਼ ਕਰ ਦਿੰਦੇ ਹਾਂ ਕਿ ਜ਼ਿਆਦਾ ਟਾਈਮ ਨਾ ਲੱਗੇ। ਬੜੀ ਜਲਦੀ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵੀਡੀਓ 'ਚ। ਲਓ ਜੀ, ਉੱਪਰਲੇ ਕੱਪੜੇ ਲਗਭਗ ਤਿਆਰ ਹੋ ਗਏ ਆ ਅਤੇ ਪੈਂਟ ਰਹਿ ਗਈ ਹੈ ਬਣਾਉਣ ਲਈ ਅਤੇ ਪੈਂਟ ਦਾ ਕੰਮ ਕਰਤਾ ਜੀ ਸ਼ੁਰੂ। ਰੰਗ ਭਰਨੇ ਸ਼ੁਰੂ ਕਰਤੇ ਆ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਰੰਗ ਭਰਤੇ ਆ ਪੈਂਟ ਵਿੱਚ। ਲਓ ਜੀ, ਪੇਂਟਿੰਗ ਬਣ ਕੇ ਹੋ ਗਈ ਹੈ ਤਿਆਰ। ਤੇ ਲਓ ਜੀ, ਦੂਰ ਤੋਂ ਆਪਾਂ ਤੁਹਾਨੂੰ ਦਿਖਾਉਣ ਡੇ ਆ ਤੇ ਚੈੱਕ ਕਰਕੇ ਦੱਸੋ ਬਈ ਕਿੱਦਾਂ ਦਾ ਲੱਗਾ ਸਿੱਧੂ ਮੂਸੇਵਾਲਾ। ਅਜੇ ਟੈਟੂ ਰਹਿੰਦਾ ਬਣਾਉਣ ਵਾਲਾ ਤੇ ਟੈਟੂ ਵੀ ਤੁਹਾਨੂੰ ਬਣਾ ਕੇ ਜਲਦੀ ਦਿਖਾਉਂਦੇ ਆ। ਚੈੱਕ ਕਰਕੇ ਦੱਸਿਓ ਵੀ ਕਿਵੇਂ ਦੀ ਬਣੀ ਪੇਂਟਿੰਗ। ਤੇ ਲਓ ਜੀ, ਸਾਰਾ ਕੁਝ ਓਕੇ ਕਰਤਾ ਆ। ਇਹ ਹੁਣ ਫਾਈਨਲ ਪੇਂਟਿੰਗ ਹੈ ਜੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਦਾ ਲੱਗਿਆ ਤੁਹਾਡਾ ਕੰਮ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।